ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਦੁਪਹਿਰੇ ਤੇ ਬਾਰਾਂ ਵਜੇ ਸਾਡੇ ਘਰ ਆਇਆ ਤਾਂ ਕਿਸ਼ਤ ਦਿਓ, ਤੇ ਮੇਰੇ ਕੋਲ ਦੋ ਕਿਸ਼ਤਾਂ ਰਹਿ ਗਈਆਂ। ਮੈਂ ਕਿਹਾ ਬੈਂਕ ਵਾਲੇ ਆਉਣਗੇ ਤੇ ਉਹਨਾਂ ਨੂੰ ਕਿਸ਼ਤ ਦੇਵਾਂਗੇ, ਮੈਂ ਕਿਸ ਤਰ੍ਹਾਂ ਤੁਹਾਨੂੰ ਕਿਸ਼ਤ ਦੇ ਦਾਂ? ਤੇ ਇੱਥੇ ਗਾਲਾਂ ਗਲੋਚਾ ਕਰਦਾ ਰਿਹਾ ਕਿੰਨਾ ਚਿਰ। ਫਿਰ ਮੇਰੀ ਮਾਂ ਨੂੰ ਧੱਕਾ ਮਾਰਿਆ, ਫਿਰ ਮੈਨੂੰ ਧੱਕਾ ਮਾਰਿਆ। ਮੈਂ ਰੋਂਦੀ ਕਲਾਂਦੀ ਥਾਣੇ ਚਲੀ ਗਈ। ਉੱਥੇ ਮੈਂ ਦਰਖਾਸਤ ਆਪਣੀ ਦੋਵਾਂ ਦੀ ਦੇ ਕੇ ਆਈ। ਰਾਤ ਨੂੰ ਮੇਰਾ ਬੇਟਾ ਆਇਆ ਦੁਕਾਨ ਤੋਂ।
ਇਹ ਬੇਟਾ ਤੁਹਾਡਾ?
ਹਾਂਜੀ, ਰਾਤ ਨੂੰ ਮੇਰਾ ਬੇਟਾ ਦੁਕਾਨ ਤੋਂ ਆਇਆ ਤੇ ਉਹ ਕਿਤੇ ਗੱਡੀ 'ਚ ਬੈਠੇ ਸੀ ਸ਼ਰਾਬਾਂ ਸ਼ਰੂਬਾਂ ਪੀਣ ਦੇ, ਤਿੰਨ ਛੇ ਸੱਤਾਂ ਜਣਿਆਂ ਨੇ ਫੜ ਲਿਆ। ਇੱਕ ਭੋਲੂ ਆ, ਇੱਕ ਸੰਨੀ ਆ, ਇੱਕ ਘੋੜਾ, ਇੱਕ ਘੜੀ ਆ। ਇਹ ਚੌਂ ਚਾਰ ਤੇ ਤਿੰਨ ਨਾਨ ਸਾਥੀ ਵੀ ਨਹੀਂ ਉਹਨਾਂ ਦੇ ਨਾਂ ਦਾ ਵੀ ਯਾਦ ਹੈਗਾ, ਉਹ ਤੇ ਨਾਨ ਸਪਾਤੀ ਹੈ।
ਇੱਥੋਂ ਰਹਿਣ ਵਾਲੇ, ਇੱਥੇ ਰਹਿਣ ਵਾਲੇ?
ਹਾਂਜੀ।
ਤੁਹਾਡਾ ਸ਼ੁਭ ਨਾਮ ਆਪਣਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ ਜੀ, ਤੁਹਾਡਾ ਇਹ ਜਿਹੜੀ ਘਟਨਾ ਘਟੀ ਹੈ, ਕਿਸ ਸਟੇਟ ਤੋਂ ਘਟੀ ਹੈ ਤੇ ਕਿਸ ਤਰ੍ਹਾਂ ਹੋਈ?
ਇਹ ਸਰ ਲੋਨ ਤੋਂ ਹੋਇਆ ਸੀ, ਕੋਈ ਗੱਲਬਾਤ ਹੋਈ ਸੀ, ਲੋਨ ਸਾਡਾ ਹੋਇਆ ਮਾਫ, ਠੀਕ ਹੈ ਜੀ। ਉਹ ਬੰਦਾ ਨਾ ਸਾਨੂੰ ਨਜਾਇਜ਼ ਤੰਗ ਕਰਦਾ ਪਿਆ ਸੀ ਕਿੰਨੇ ਦਿਨਾਂ ਤੋਂ। ਪਹਿਲਾਂ ਵੀ ਉਹਨੇ ਮੇਰੀ ਮੰਮੀ
ਨਾਮ?
ਮੇਰਾ ਨਾਮ ਸ਼ਿੰਦਰ ਹੈ।
ਸ਼ਿੰਦਰ ਜੀ, ਉਸ ਰਾਤ ਕੀ ਆਇਆ ਸੀ ਇਹਨਾਂ ਹਮਲਾ?
ਇਹ ਉਸ ਦਿਨ ਬੇਟਾ ਬਾਹਰ ਗਿਆ ਸੀ ਉਹਨਾਂ ਦੇ ਤੇ ਉਹ ਤਿੰਨ ਚਾਰ ਜਣੇ ਆਏ ਤੇ ਇਹਨਾਂ ਦੇ ਬੇਟੇ ਨੂੰ ਕਾਫੀ ਕੁੱਟਿਆ ਉਹਨਾਂ ਨੇ, ਤੇ ਨਾਲ ਸਾਡੇ ਸਾਡਾ ਭਰਾ ਹੀ ਲੱਗਦਾ ਵੈਸੇ, ਤੇ ਉਹਨੇ ਨਾਂ ਸਾਡਾ ਐਵੇਂ ਲਿਖਾਤਾ। ਸਾਡੇ ਬੰਦੇ ਤੇ ਘਰ ਵੀ ਨਹੀਂ ਹੈਗੇ ਤੇ ਸਾਡੇ ਵੀ ਬੰਦਿਆਂ ਦਾ ਨਾਂ ਥਾਣੇ ਲਿਖਾ ਦਿੱਤਾ ਕਿ ਇਹ ਇਹ ਵੀ ਸਾਨੂੰ ਪਏ ਆ ਉਧਰੋਂ। ਇਹ ਤਾਂ ਗੁੰਡਾਗਰਦੀ ਕਰਦੇ ਆ। ਤੁਸੀਂ ਵੇਖੋ ਕਿ ਇਹ ਕਿੱਦਾਂ ਹੈ ਹਟਾਏ। ਕਿਸੇ ਨੂੰ ਵੀ ਮਹੱਲੇ 'ਚੋਂ ਗਾਲ ਨਾ ਕੱਢਣ, ਕਿਸੇ ਨਾਲ ਲੜਨ ਨਾ। ਬਸ ਇੰਨੀ ਕੀ ਰਿਕੁਐਸਟ ਹੈ ਸਾਡੀ ਤੁਹਾਡੇ ਅੱਗੇ ਕਿ ਇਹ ਕਿਸੇ ਨੂੰ ਵੀ ਨਾ ਮਾਰਨ। ਇਹ ਹਰ ਕਿਸੇ ਦੇ ਹੱਥੀਂ ਪੈ ਜਾਂਦੇ, ਨਜਾਇਜ਼ ਨਾਮ ਲਿਖਵਾ ਦਿੰਦੇ ਆ।
ਤੇ ਜਿਹੜੇ ਇਹਦੇ ਬੰਦੇ ਨੱਥ ਪਏ ਸੀ, ਉਹਨਾਂ ਦਾ ਨਾਂ ਤੁਹਾਨੂੰ ਪਤਾ?
ਹਾਂਜੀ, ਨਾ ਤੇ ਇੱਕ ਘੜੀ ਜੇ ਤੇ ਇੱਕ ਉਹ ਹੋਰ ਮੁੰਡਾ ਭੋਲੂ ਜਿਹਨੇ ਸਿਰ ਪਾੜਿਆ ਤੇ ਇੱਕ ਘੋੜਾ ਜੇ।
ਹਾਂਜੀ, ਮੈਂ ਵੀ ਇੱਕੇ ਘਰ 'ਚ ਹੀ ਹਾਂ।
ਕੀ ਸ਼ੁਭ ਨਾਮ ਆਪਣਾ ਭਾਜੀ?
ਹਾਂਜੀ, ਮੇਰਾ ਨਾਮ ਸ਼ਰਨਜੀਤ ਕੌਰ।
ਸਰ ਜੀ ਜੀ ਤੁਸੀਂ ਉਸ ਰਾਤ ਕੀ ਵੇਖਿਆ?
ਅਸੀਂ ਵੀ ਇਹੋ ਦੇਖਿਆ ਜੋ ਬੀਬੀ ਕਹਿੰਦੇ ਪਏ ਆ ਵੀ ਮੁੰਡਾ ਬਾਹਰ ਗਿਆ ਖਲੋਤਾ ਸੀ ਤੇ ਉਹਦੀ ਘਰ ਦੀ।
ਸੰਦੀਪ ਕੌਰ ਜੀ, ਉਸ ਰਾਤ ਕੀ ਆਇਆ ਇਹਨਾਂ ਨੂੰ ਕੁੱਟਿਆ ਗਿਆ ਆਪਣੇ ਮੁੰਡਿਆਂ ਨੂੰ?
ਇਹ ਲੜਾਈ ਵੇਖੀ ਜਾਂਦੀ ਉਹਦੇ ਫਿਰ ਬਹੁਤ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ।
ਰਾਡਾਂ ਨਾਲ, ਬੇਸਬਾਲਾਂ ਨਾਲ ਮਾਰਿਆ ਗਿਆ।
ਬਹੁਤ ਜ਼ਿਆਦਾ ਕੁੱਟਿਆ ਹੈ।
ਤੇ ਕੀ ਮੰਗ ਕਰਦੇ ਤੁਸੀਂ?
ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਕਿ ਉਹਨਾਂ ਦੀ ਕਾਰਵਾਈ ਹੋਵੇ?
ਕਾਰਵਾਈ ਸਖਤ ਹੋਵੇ ਇਹਨਾਂ ਤੇ ਕਿ ਹੋਵੇ ਇਹਨਾਂ ਦੇ, ਆਹੋ, ਇਹਨਾਂ ਦੋਸ਼ੀਆਂ ਨੂੰ।
ਹਾਂਜੀ ਭਾਜੀ, ਇਹ ਤੇ ਬਹੁਤ ਵਿਚਾਰਾ ਭਲਾ ਮਾਨਸ, ਇਹਨੂੰ ਤਾਂ ਪਤਾ ਵੀ ਨਹੀਂ ਕਿਸੇ ਨਾਲ ਲੜਨਾ। ਬਹੁਤ ਇਹਨਾਂ ਮਸਲਾ, ਬਹੁਤ ਇਹਨਾਂ ਦਾ ਹੋਇਆ ਹੱਲ, ਬਹੁਤ ਕੁੱਟਿਆ ਵੇਖਿਆ ਇਹਨਾਂ ਨੂੰ। ਇਹਨਾਂ ਦੀ ਕਾਰਵਾਈ ਕੀਤੀ ਜਾਵੇ, ਗਰੀਬ ਬੰਦਾ ਹੈ ਵਿਚਾਰਾ, ਪਿਓ ਵੀ ਇਹਨਾਂ ਦਾ ਬਹੁਤ ਭਲਾ ਮਾਨਸ ਹੈ।
ਤੇ ਉੱਥੇ ਦੁਕਾਨ ਤੇ ਵੀ ਪਏ ਜਾ ਕੇ।
ਹਾਂਜੀ, ਦੁਕਾਨ ਤੇ ਵੀ ਇਹਨਾਂ ਘੇਰਾ ਪਾਇਆ ਤੇ ਉਹ ਗਾੜੀ ਪੰਜ ਚਾਰ ਮੁੰਡੇ ਸੀ, ਉਹਨਾਂ ਦੇ ਕਰਕੇ ਭੱਜ ਆਏ। ਹਾਂਜੀ, ਦੇਖਿਆ, ਅੱਖੀ ਕੰਨੀ ਦੇਖਿਆ।
ਠੀਕ ਹੈ।
ਹਾਂਜੀ।
ਮੈਂ ਆਪਣੇ ਚੈਨਲ ਦੇ ਰਾਹੀਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੀ ਬਣਦੀ ਧਾਰਾ ਲਾ ਕੇ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਮੈਂ ਰਿਪੋਰਟਰ ਸੁਨੀਲ ਕੁਮਾਰ, ਇੰਡੀਅਨ।
ਮਗਰ ਵੀ ਲੱਗੀ ਸੱਟ?
ਪੇਟ ਤੇ ਵੀ ਲੱਗੀ ਹੈ।
ਨਹੀਂ ਨਹੀਂ, ਰਗੜਾ ਰੁਗੜਾ ਹੈਗੀਆਂ?
ਰਗੜਿਆ।
ਤੇ ਆਪਾਂ ਵਿਖਾ ਸਕਦੇ ਹਾਂ।
ਬੰਦ ਕਰ ਲਓ। ਸਾਹਮਣੇ ਹੋ ਜਾਓ ਭਾਜੀ।
ਇੱਥੇ ਹੀ ਛੇ ਛੇ ਸੱਤ ਜਾਣੇ ਪੈ ਗਏ ਨੇ। ਬਹੁਤ ਕੁੱਟਿਆ ਮੇਰੇ ਬੇਟੇ ਨੂੰ। ਅੱਠ ਨੌ ਵਜੇ ਅੱਠ ਨੌ ਵਜੇ ਦੀ ਲੜਾਈ ਹੋਈ ਹੈ। ਬਹੁਤ ਮਾਰਿਆ ਇਹਨਾਂ, ਇੰਨਾ ਮਾਰਿਆ ਕੋਈ ਹਿਸਾਬ ਨਹੀਂ। ਇਹਨਾਂ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਜਿੰਨਾ ਮੇਰੇ ਬੇਟੇ ਨੂੰ ਮਾਰਿਆ।
ਇੰਡੀਅਨ ਟੀਵੀ ਨਿਊਜ਼ ਦੇਖਣ ਵਾਲੇ ਸਰੋਤਿਆਂ ਦਾ ਸਵਾਗਤ ਹੈ। ਅੰਮ੍ਰਿਤਸਰ ਵਿੱਚ ਗੁੰਡਾਗਰਦੀ ਦਾ ਨਾਚ ਦਿਨੋਂ ਦਿਨ ਵਧ- ਵੱਧਦਾ ਹੀ ਜਾ ਰਿਹਾ ਹੈ। ਤੁਸੀਂ ਵੇਖਿਆ ਹੈਗਾ, ਜਦੋਂ ਦਾ ਦੋ ਢਾਈ ਸਾਲ ਤੋਂ ਸਰਕਾਰ ਬਦਲੀ ਹੈ, ਅੰਮ੍ਰਿਤਸਰ ਵਿੱਚ ਆਏ ਦਿਨ ਹੀ ਘਟਨਾਵਾਂ ਗੁੰਡਾਗਰਦੀ ਹੁੰਦੀਆਂ ਰਹਿੰਦੀਆਂ ਨੇ। ਅੱਜ ਅਸੀਂ ਪਹੁੰਚੇ ਹਾਂ ਥਾਣਾ ਇਸਲਾਮਾਬਾਦ ਬੈਕ ਸਾਈਡ ਦੀ ਗਲੀ ਵਿੱਚ, ਜਿੱਥੇ ਕਿ ਇੱਕ ਨੌਜਵਾਨ ਨੂੰ ਦਸ ਬਾਰਾਂ ਦਿਨ ਪਹਿਲਾਂ ਕੁਝ ਗੁੰਡਾ ਤੱਤਵਾਂ ਨੇ ਉਹਦੇ ਘਰ ਬਾਹਰ ਹੀ ਕੁੱਟਿਆ ਗਿਆ। ਪਤਾ ਚੱਲਿਆ ਹੈ ਕਿ ਉਹਨਾਂ ਨੇ ਕੁਝ ਕਿਸੇ ਕੰਪਨੀ ਤੋਂ ਲੋਨ ਲਿਆ ਸੀ, ਜੋ ਕਿ ਕੰਪਨੀ ਨੇ ਮਾਫ ਕਰ ਦਿੱਤਾ ਸੀ। ਫਿਰ ਵੀ ਕੁਝ ਗੁੰਡਿਆਂ ਨੇ ਉਹਨਾਂ ਨੂੰ ਗੁੰਡਾਗਰਦੀ ਨਾਲ ਪੈਸੇ ਮੰਗਣ ਦੇ ਮਜਬੂਰ ਕੀਤਾ ਤੇ ਕੁੱਟਮਾਰ ਕੀਤੀ। ਅੱਜ ਅਸੀਂ ਪਹੁੰਚੇ ਹਾਂ ਉਹਨਾਂ ਦੇ ਜ਼ੀਰੋ ਗਰਾਊਂਡ ਰਿਪੋਰਟ ਤੇ, ਜਿੱਥੇ ਕਿ ਸੱਟਾਂ ਮਾਰੀਆਂ ਗਈਆਂ ਨੇ। ਗੱਲਬਾਤ ਕਰਾਂਗੇ ਸੰਦੀਪ ਸਿੰਘ ਜੀ ਨਾਲ। ਸੰਦੀਪ ਸਿੰਘ ਜੀ, ਉਸ ਰਾਤ ਕੀ ਹੋਇਆ ਸੀ?
ਸਰ, ਮੈਂ ਜੋਬ ਤੋਂ ਆ ਰਿਹਾ ਸੀ ਰਾਤ ਨੂੰ।
ਹਾਂਜੀ।
ਤੇ ਉਹ ਇੱਕਦਮ ਉਹਨਾਂ ਵਾਰ ਕੀਤੀ ਸੱਤ ਜਣਿਆਂ ਨੇ, ਪਿੱਠ ਪਿੱਛੇ ਵਾਰਾ ਕੀਤੀਆਂ।
ਹੂੰ ਤੇ ਮਾਰਿਆ ਕੀ? ਦਾਤਰ ਮਾਰਿਆ ਕੀ?
ਸਰ, ਰੋਡ ਮਾਰੀ ਲੋਹੇ ਦੀ।
ਰੋਡ ਮਾਰੀ।
ਇੱਕ ਕਈ ਦਾ ਤਖਤਾ ਹੀ ਲੱਕੜ ਦਾ, ਉਹ- ਉਹ ਮਾਰਿਆ ਮੇਰੇ।
ਤੇ ਕਿੰਨੇ ਕਿੰਨੇ ਜਣੇ ਸੀ ਉਹ?
ਸੱਤ ਜਾਣੇ, ਚਾਰ ਸੱਤ ਜਾਣੇ ਗਏ ਸੀ ਸਰ।
ਜਾਣਦੇ ਹੋ ਕੁਛ ਉਹਨਾਂ ਨੂੰ ਤੁਸੀਂ? ਕੁਛ ਨਾਂ ਨੂੰ ਦੱਸ ਦਿਓ ਉਹਨਾਂ ਦਾ ਨਾਮ।
ਹਾਂਜੀ, ਇੱਕ ਗਗਨ, ਇੱਕ ਵਿਜੇ, ਇੱਕ ਭੋਲੂ ਹੀ ਹੈ ਤੇ ਚਾਰ ਅਣਪਛਾਤੀ ਬੰਦੇ ਹੀ।
ਅੱਛਾ, ਤੇ ਹੋਰ ਉਹਨਾਂ ਘਰ ਦੇ ਵਾਲਿਆਂ ਨੂੰ, ਘਰ ਵਾਲਿਆਂ ਨੂੰ ਕੁੱਟਿਆ ਮਾਰਿਆ ਗਿਆ?
ਹਾਂਜੀ, ਮੇਰੀ ਮੰਮੀ ਨੂੰ, ਮੇਰੀ ਫੈ- ਮੇਰੇ ਡੈਡੀ ਨੂੰ, ਮੇਰੀ ਵਾਈਫ ਨੂੰ ਮਾਰਿਆ ਜੀ।
ਤੇ ਹੋਰ?
ਸਾਡੇ ਨਾਲ ਸਰ ਕੋਈ ਸੁਣਾਈ ਨਹੀਂ ਹੋ ਰਹੀ, ਕੋਈ ਸਾਡੇ ਨਾਲ ਇਨਸਾਫ ਨਹੀਂ ਮਿਲਦਾ ਪਿਆ ਸਰ ਸਾਨੂੰ।
ਗੱਲਬਾਤ ਕਰਾਂਗੇ ਸੰਦੀਪ ਸਿੰਘ ਦੇ ਪਿਤਾ ਜੀ ਨਾਲ। ਪਿਤਾ ਜੀ, ਉਸ ਦੇ ਕਿਹਦਾ ਕੀ ਆਇਆ ਸੀ ਉਹਦੇ?
ਆਪਾਂ ਅੰਦਰ ਬੈਠੇ ਸੀ ਜਦੋਂ ਇਹਨੂੰ ਸਾਨੂੰ ਕੁੜੀ ਇੱਕ ਨਿੱਕੀ ਨੇ ਸੁਣਾ ਦਿੱਤਾ, ਆਪਣੇ ਰਿਸ਼ਤੇਦਾਰ ਹੀ ਹੈ। ਉਹਨੇ ਕਹਿੰਦੀ ਕਹਿੰਦੀ ਮਾਸਟਰ ਜੀ, ਮਾਸੀ ਬਾਬਾ ਕੀ ਗੱਲ? ਕਹਿੰਦੀ ਮਾਸੀ ਭਾਣ ਮਾਰਨ ਦੇ ਜੀ। ਆਪਾਂ ਕੋਲ ਕਹਿੰਦੇ ਉਹਨਾਂ ਪੈ ਗਏ ਮੁੰਡੇ ਤੇ ਉਹਨਾਂ ਕੁੱਟਣ ਦੇ। ਆਪਾਂ ਬਾਹਰ ਆਏ ਨੇ, ਇਹਨੂੰ ਫੜੇ ਕੁੱਟਣ ਲੱਗ ਪਏ। ਆਪਾਂ ਗਾਂਹ ਕੇ ਛਡਾਉਣ ਲੱਗੇ, ਉਹਨਾਂ ਭੈਣ ਰਾਡਾਂ ਲੈ ਕੇ ਪੈ ਬੇਟਾ ਮੋਟਾ ਤੇ ਏਡਾ ਲੰਮਾ ਤੇ ਜੇ ਕੋਈ ਦਸਤਾ ਸੀ, ਉਹ ਪਈਆਂ ਇੱਟਾਂ ਜਿਹੜੀਆਂ ਦੋ ਉਹ ਪਈਆਂ ਜੀ, ਜਿਹਨੇ ਨਾ ਇੱਟ ਮਾਰ ਕੇ ਸਿਰ ਪਾੜਿਆ ਤੇ ਇੱਕ ਨੇ ਇੱਟ ਮਾਰ, ਜਿਹੜਾ ਨਾ ਕਿਰਾਏਦਾਰ, ਉਹਨੇ ਇੱਟ ਮਾਰ ਕੇ ਸਿਰ ਪਾੜਿਆ ਉਹਦਾ ਘੋੜੇ ਨੇ ਜਾਂ ਵੀ ਉਹਨਾਂ ਘਰ ਹੀ ਜਿੰਨਾ ਦਿੰਦਾ ਕਿਰਾਏਦਾਰ ਤੇ ਕੀ ਉਹਨਾਂ ਮੇਰੇ ਨਾਲ ਕੋਈ ਸਾਡੀ ਸੁਣਾਈ ਨਹੀਂ ਹੋਣ ਡਈ।
ਸੁਣਾਈ ਨਹੀਂ। ਬਾਰਾਂ ਦਿਨ ਕੋਈ ਸੁਣਾਈ ਨਹੀਂ?
ਨਹੀਂ ਹੋਣ ਡਈ। ਉਹਨਾਂ ਆਪਾਂ ਥਾਣੇਦਾਰ ਵੀ ਗਏ ਆ, ਦੋ ਤਿੰਨ ਥਾਣੇ ਤੋਂ ਵੀ ਇਹ ਆਪਾਂ ਥਾਣੇ ਗਏ ਆ ਤੇ ਇਹਨੇ ਫਿਰ ਵਿਜੇ ਨੇ ਘੋੜੇ ਨੇ ਜਿਹੜਾ ਤੇ ਪੈਸੇ ਘਰ ਚੰਗਰਾ ਮਾਰ ਕੇ ਗਾਲਾਂ ਕੱਢ ਕੇ ਗਿਆ।
ਇਹ ਤਾਂ ਕੀਤੀ ਸੱਟ ਤੋਂ ਬਾਅਦ ਵੀ?
ਹਾਂਜੀ, ਉਸ ਤੋਂ ਬਾਅਦ ਫਿਰ ਕੋਟਲੇ ਤੋਂ ਇੱਟ ਮਾਰਨ ਲੱਗਾ। ਫਿਰ ਉਹਨਾਂ ਕਿਹਾ ਥਾਣੇ ਕਿੱਥੇ ਜਾ ਪਾਇਆ ਥਾਣੇ, ਕਹਿੰਦੇ ਸਾਨੂੰ ਫਿਰ ਇੱਟ ਮਾਰਨ ਲੱਗਾ ਕੋਲ ਘੋੜਾ ਤੇ ਘੜੀ ਤੇ ਤੁਸੀਂ ਆਓ। ਫਿਰ ਆਪਾਂ ਫਿਰ ਥਾਣੇਦਾਰ ਨੂੰ ਕਿਹਾ, ਟੈਲੀਫੋਨ ਆਇਆ ਵੇ ਸੁਣ ਲਓ। ਕਹਿੰਦੇ ਕੀ ਆਪਾਂ ਕਿਹਾ, ਉਹ ਫਿਰ ਥਾਣੇਦਾਰ ਇੱਥੇ ਆਇਆ, ਵੇਖ- ਮੌਕਾ ਵੇਖ ਕੇ ਕਹਿੰਦੇ ਤੁਸੀਂ ਕਿੱਥੇ ਆਪਾਂ ਕਿਹਾ, ਉਹ ਫਿਰ ਥਾਣੇਦਾਰ ਨੂੰ ਕੋਈ ਗੱਲ ਨਹੀਂ ਕਰਕੇ ਗਿਆ, ਉਹ ਫਿਰ ਚਲੇ ਗਿਆ, ਅੰਦਰ ਗਿਆ। ਚਲੋ ਉਹਨਾਂ ਗੱਲ ਨੈਟ ਨੂੰ ਕੋਈ ਨਾ ਹੁਣ ਗੱਲ ਕਰੇਗਾ।
ਤੁਸੀਂ ਸੁਣਿਆ ਲੜਕੇ ਦੇ ਬਾਪ ਨੂੰ ਤੇ ਲੜਕੇ ਦੀ ਗੱਲਾਂ। ਇੱਥੇ ਜਿੱਥੇ ਕੁੱਟਮਾਰ ਹੋਈ ਹੈ, ਉੱਥੇ ਹਰ ਜਗ੍ਹਾ ਤੇ ਕੈਮ ਸੀਸੀਟੀਵੀ ਕੈਮਰੇ ਮੌਜੂਦ ਹਨ। ਪੁਲਿਸ ਨੇ ਇੰਨੀ ਜੈਮਲ ਵੀ ਕੀਤੀ ਕਿ ਪੁਲਿਸ ਦੇ ਸੀਸੀ ਕੈਮਰੇ ਖੋਲ ਕੇ ਵੇਖਿਆ ਜਾਵੇ ਕਿਹਨੇ ਸੱਟ ਮਾਰੀ ਹੈ, ਕਿਹਨੇ ਨਹੀਂ ਮਾਰੀ ਹੈ। ਬਾਰਾਂ ਦਿਨ ਹੋਣ ਦੇ ਬਾਵਜੂਦ ਵੀ ਪੀੜਤਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਪੀੜਤ ਵੱਡੇ ਮੰਗ ਕਰਦੇ ਹਨ ਕਿ ਉਹਨਾਂ ਨੂੰ ਸੁਣਵਾਈ ਕੀਤੀ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮੈਂ reporter Sunil Kumar, Indian T V news Punjab, Amritsar.